ਅੱਖਾਂ ਮੰਗਦੀਆਂ ਹਰ ਦਿਨ ਕੁਛ ਨਵਾਂ। ਸਤਿ ਸ਼੍ਰੀ ਅਕਾਲ ਜੀ। ਜਿਹੜੇ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ, ਉਹ ਫੈਬਰਿਕ ਆਪਾਂ ਦੁਬਾਰਾ ਲੈ ਕੇ ਆਉਂਦੇ ਹਾਂ। ਇਹ ਜਿਹੜੇ ਫੈਬਰਿਕ ਹੁੰਦੇ ਨੇ, ਇਹਨਾਂ ਦੀ ਸਪੈਸ਼ਲ ਖਾਸੀਅਤ ਇਹ ਹੁੰਦੀ ਹੈ ਕਿ ਤੁਸੀਂ ਇਹਨਾਂ ਨੂੰ ਸ਼ਰਟ ਵਾਲਾ ਫੈਬਰਿਕ ਵੀ ਆਲ ਓਵਰ ਲੈ ਸਕਦੇ ਹੋ, ਬਾਟਮ ਵੀ ਆਲ ਓਵਰ ਲੈ ਸਕਦੇ ਹੋ, ਜਿਸ ਤਰ੍ਹਾਂ ਕਿ ਜ਼ਿਆਦਾ ਫੈਬਰਿਕ ਲੈ ਸਕਦੇ ਹੋ। ਅਤੇ ਇਹਨਾਂ ਦੇ ਕਲਰ ਬਹੁਤ ਪਿਆਰੇ ਹੁੰਦੇ। ਜਾਰਜਟ ਦਾ ਫੈਬਰਿਕ ਆਊਗਾ ਹੈਂਡ ਐਮਬਰੋਇਡਰੀ ਦੇ ਨਾਲ। ਅਤੇ ਸਪੈਸ਼ਲ ਹੈਂਡ ਪੇਂਟ ਦੇ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਸੀ। ਹੈਂਡ ਪੇਂਟ ਵੀ ਦਿੱਤਾ ਹੋਇਆ, ਐਮਬਰੋਇਡਰੀ ਵੀ ਕੀਤੀ ਹੋਈ ਹੈ ਜੀ, ਪੈਚਸ ਲਗਾ ਕੇ ਗਲਾ, ਨੈਕ ਲਾਈਨਸ ਵੀ ਬਹੁਤ ਸੋਹਣੀ ਬਣਾਈ ਹੈ। ਲਹਿੰਗੇ ਰੈਡੀ ਕਰਨਾ ਚਾਹੁੰਦੇ ਹੋ, ਕਿਉਂਕਿ ਅੱਜ ਕੱਲ੍ਹ ਬਾਹਰ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਫੈਬਰਿਕ ਦਿਓ, ਅਸੀਂ ਲਹਿੰਗੇ ਜਾਂ ਸ਼ਰਾਰੇ ਬਣਾਉਣੇ ਆ। ਇਹ ਦੋ ਕਲਰ ਮਿਲ ਜਾਣਗੇ ਤੁਹਾਨੂੰ। ਬਹੁਤ ਸੋਹਣਾ ਜਾਰਜਟ ਦਾ ਇਹ ਫੈਬਰਿਕ ਆਏਗਾ। ਇਹ cotton ਦੇ ਸੂਟ ਆ ਜੀ, ਆਲ ਓਵਰ ਪੰਜ ਮੀਟਰ ਸੂਟ ਹੋਊਗਾ। ਨੀਚੇ ਘੇਰੇ ਤੇ ਐਮਬਰੋਇਡਰੀ ਦਿੱਤੀ ਹੋਈ ਆ। ਦੁਪੱਟੇ ਸੁਪਰ ਨੈੱਟ ਦੇ ਹੋਣਗੇ ਤੇ ਦੁਪੱਟਿਆਂ ਨੂੰ ਬਹੁਤ ਸੋਹਣੀਆਂ ਲੈਸਸ ਵੀ ਲੱਗੀਆਂ ਨੇ। ਫੋਰ ਸਾਈਡ ਕੱਟ ਵਰਕ ਵੀ ਹੋਇਆ ਹੈ ਤੇ ਬਹੁਤ ਸੋਹਣੇ ਕੋਰਨਰ ਦੇ ਉੱਪਰ ਐਮਬਰੋਇਡਰੀ ਦਿੱਤੀ ਹੋਈ ਆ, ਪੈਚਸ ਲਗਾ ਕੇ ਵੀ ਐਮਬਰੋਇਡਰੀ ਕੀਤੀ ਆ। cotton ਹਮੇਸ਼ਾ ਤੁਸੀਂ ਪਲੇਨ ਜਾਂ ਪ੍ਰਿੰਟ ਦੇਖੀ ਹੋਣੀ ਹੈ, ਹੁਣ ਪ੍ਰਿੰਟ ਦੇ ਉੱਪਰ ਆ ਗਿਆ ਜੀ ਚਿਕਨ ਐਮਬਰੋਇਡਰੀ। ਇਹ ਹੈ ਜੀ ਬੁਟੀਕ ਸੂਟ। ਇਹਨਾਂ ਦੇ ਆਪਾਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤਿਆਰ ਕੀਤੇ ਨੇ ਪਿਓਰ ਕਰੇਪ ਦੇ ਉੱਪਰ। ਇਹਨਾਂ ਸੂਟਾਂ ਦਾ ਪ੍ਰਾਈਸ ਸਭ ਦਾ ਅਲੱਗ-ਅਲੱਗ, ਇਸ ਕਰਕੇ ਆਪਾਂ ਪ੍ਰਾਈਸ ਨਹੀਂ ਐਡ ਕੀਤਾ। ਤੁਸੀਂ WhatsApp ਤੇ ਪ੍ਰਾਈਸ ਜਿਹੜਾ ਉਹ ਚੈੱਕ।